ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ।
ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ, ਮਾਰੇ ਅੱਖੀਆਂ ਨਾਲੇ ਆਖੇ ਚਾਚੀ, ਨਾਲੇ ਮਾਰੇ।
ਆਈਏ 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 ਨੀ ਦੁਖਦੇ ਗੋਡਿਆਂ ਨੂੰ, ਕਿੱਥੋਂ ਗਰੀਸ ਕਰਾਈਏ ਨੀ ਦੁਖਦੇ ਗੋਡਿਆਂ ਨੂੰ, ਕਿੱਥੋਂ ਗਰੀਸ ਕਰਾਈਏ ਨੀ ਦੁਖਦੇ ਗੋਡਿਆਂ ਨੂੰ, ਕਿੱਥੋਂ ਗਰੀਸ ਕਰਾਈਏ ਨੀ ਦੁਖਦੇ ਗੋਡਿਆਂ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ, ਬਾਗਾਂ ਦੇ ਵਿੱਚ ਸਸਤੀ ਮਿਲਦੀ, ਹੱਟੀਆਂ ਉੱਤੇ ਮਹਿੰਗੀ, ਘੋਟ ਘੋਟ ਕੇ ਹੱਥਾਂ ਨੂੰ ਲਾਈਏ, ਫੋਕੜ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਵਕਤ ਪਏ ਤੋਂ ਸਹਿੰਦੀ ਬੋਲ ਸ਼ਰੀਕਾਂ ਦੇ, ਵਕਤ ਪਏ ਤੋਂ ਸਹਿੰਦੀ ਬੋਲ ਸ਼ਰੀਕਾਂ ਦੇ, ਵਕਤ ਪਏ ਤੋਂ ਸਹਿੰਦੀ ਬੋਲ ਸ਼ਰੀਕਾਂ ਦੇ।
ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ।
ਉਹ ਨਿੱਕੀ ਹੁੰਦੀ ਤੇ ਮਰ ਗਏ ਮਾਪੇ, ਮੈਂ ਤਾਂ ਨਾਨਕੀ ਰਹਿੰਦੀ, ਉਹ ਨਾਨਾ ਨਾਨੀ ਚੱਕ ਖੜਾਉਂਦੇ, ਨਾਨਾ ਨਾਨੀ ਚੱਕ ਖੜਾਉਂਦੇ, ਜਗਾਰੇ ਨੂੰ ਬਹਿੰਦੀ, ਮਾਮਾ ਤਾਂ ਮੈਨੂੰ ਕੁਛ ਨਹੀਂ ਆਖਦਾ, ਉਹ ਮਾਮਾ ਤਾਂ ਮੈਨੂੰ ਕੁਛ ਨਹੀਂ ਆਖਦਾ, ਮਾਮੀ ਝਿੜਕਦੀ ਰਹਿੰਦੀ, ਕੀ ਮਾਮੀ ਤੇਰਾ ਦਾਜ ਹੰਢਾ ਲਿਆ, ਕੀ ਮਾਮੀ ਤੇਰਾ ਦਾਜ ਹੰਢਾ ਲਿਆ, ਕੀ ਸਗਨਾਂ ਦੀ ਮਹਿੰਦੀ ਆਉਂਦੇ ਮਾਪਿਆਂ ਦੀ ਭੁੱਖ ਨਿਕਾਲਜੋਂ ਲਹਿੰਦੀ,
ਮਾਪਿਆਂ ਦੀ ਭੁੱਖ ਨਿਕਾਲਜੋਂ ਲਹਿੰਦੀ, ਮਾਪਿਆਂ ਦੀ
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ, ਬਈ ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਾਨਾ ਨਾਨੀ ਕੁਝ ਨਹੀਂ ਕਹਿੰਦੇ, ਮਾਮੀ ਝਿੜਕਦੀ ਰਹਿੰਦੀ, ਲੈ ਚੱਲ ਵੇ ਵੀਰਾ, ਮੈਂ ਨੀ ਨਾਨਕੇ ਰਹਿੰਦੀ, ਲੈ ਚੱਲ ਵੇ ਵੀਰਾ, ਮੈਂ ਨੀ ਨਾਨਕੇ ਰਹਿੰਦੀ, ਲੈ ਚੱਲ ਵੇ ਵੀਰਾ, ਮੈਂ ਨੀ ਨਾਨਕੇ ਰਹਿੰਦੀ ਵੇ।
ਰੋੜਾ ਯਾਰ ਸੁੱਤੀ ਦਾ, ਰੋੜਾ ਪਾਰ ਸੁੱਤੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਨੰਬਰਦਾਰਾਂ
ਦੇ ਦਰਵਾਜ਼ੇ ਥਾਣੇਦਾਰ ਕੁੱਟੀ
ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਸਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀਦਾ।
ਮੱਕੀ ਦੀ ਰੋਟੀ ਉੱਤੇ ਲੂਣ ਭੁੱਕਾਂਗੇ, ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ। ਲੈ ਲਾ ਥਾਣੇਦਾਰੀ
ਉੱਚੀ ਕੁੱਟਾਂਗੇ, ਲੈ ਲੈ
ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ।
ਲੈ ਲੈ ਥਾਣੇਦਾਰੀ ਆਪਾਂ ਨੂੰ ਕੁੱਟਾਂਗੇ। ਲੈ ਲੈ ਥਾਣੇਦਾਰੀ ਆਪਾਂ ਰਾਜ ਕਰਾਂਗੇ। ਲੈ ਲੈ ਥਾਣੇਦਾਰੀ ਆਪਾਂ ਰਾਜ ਕਰਾਂਗੇ।
ਮੱਕੀ ਦੀ ਰੋਟੀ ਉੱਤੇ ਲੂਣ ਭੁੱਕਾਂਗੇ, ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ। ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ। ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ।
ਈਰਖੇ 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 ਨੀ ਲੜੀਆਂ ਕੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ
ਅੱਖਾਂ ਜਾ ਕੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ। ਚੱਕ ਲਓ ਭਾਈ, ਥੱਲੇ ਡਿੱਗੀ ਪਈ ਆ।